ਹਰੇਕ ਸਾਲ ਦੀ ਤਰ੍ਹਾਂ NRI ਵੀਰਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਸ਼੍ਰੀਮਾਨ ਸੰਤ ਬਾਬਾ ਪਿਆਰਾ ਸਿੰਘ ਜੀ ਬਰਸੀ ਤੇ ਗੋਲਗੱਪਿਆਂ ਦਾ ਲੰਗਰ ਲਗਾਇਆ ਜਾਂਦਾ।
ਕਰੋ ਜੀ, ਵਾਹਿਗੁਰੂ ਜੀ। ਬਾਟੀਆਂ ਲੈ ਕੇ ਅੱਗੇ ਅੱਗੇ ਹੋਈ ਜਾਓ। ਅੱਗੇ ਵਾਧੂ ਸੇਵਾਦਾਰ ਖੜੇ ਆ ਜੀ ਸਾਡੇ। ਸੰਗਤ ਨੂੰ ਬੇਨਤੀ ਆ, ਇੱਕ ਜਗ੍ਹਾ ਰਸ਼ ਨਾ ਕਰੋ।
ਸਾਧ ਸੰਗਤ ਜੀ, ਜਲਜੀਰਾ ਜੀ, ਠੰਡਾ ਜਲਜੀਰਾ ਛਕ ਕੇ ਸਾਧ ਸੰਗਤ ਜੀ ਕੌਲੀਆਂ ਲੈ ਕੇ ਅੱਗੇ ਨੂੰ ਆ ਜਾਓ। ਸਾਧ ਸੰਗਤ ਜੀ, ਕੌਲੀਆਂ ਲੈ ਕੇ ਅੱਗੇ ਆ ਜਾਓ, ਅੱਗੇ। ਇੱਕ ਜਗ੍ਹਾ ਇਕੱਠ ਨਾ ਕਰੋ ਜੀ, ਜੇਬ ਕਤਰਿਆਂ ਤੋਂ ਬਚ ਕੇ ਫੋਨ ਫੋਨ ਦਾ ਆਪਣਾ ਧਿਆਨ ਰੱਖੋ ਜੀ। ਆਪਣੇ ਪਰਸਾਂ ਦਾ ਧਿਆਨ ਰੱਖੋ, ਫੋਨਾਂ ਦਾ ਧਿਆਨ ਰੱਖੋ, ਵਾਰ-ਵਾਰ ਜੇਬਾਂ 'ਚ ਹੱਥ ਮਾਰਦੇ ਜਾਓ। ਵਾਹਿਗੁਰੂ ਜੀ, ਅੱਗੇ ਨੂੰ ਆ ਜਾਓ ਕੌਲੀਆਂ ਲੈ ਕੇ। ਇੱਕ ਜਗ੍ਹਾ ਇਕੱਠ ਨਾ ਕਰੋ ਸਿਰਫ। ਆ ਜਾਓ ਸਾਧ ਸੰਗਤ ਜੀ, ਆ ਜਾਓ। ਠੰਡਾ ਠੰਡਾ ਜਲਜੀਰਾ ਜੀ। ਠੰਡਾ ਠੰਡਾ ਜਲਜੀਰਾ ਵੀਰ ਜੀ, ਠੰਡਾ ਠੰਡਾ, ਠੰਡਾ ਠੰਡਾ, ਠੰਡਾ ਠੰਡਾ, ਠੰਡਾ ਠੰਡਾ ਜਲਜੀਰਾ। ਠੰਡਾ ਠੰਡਾ ਜਲਜੀਰਾ, ਭੁੰਨ ਕੇ ਜੀਰਾ ਪਾਇਆ ਵਾ, ਜਿਹਦਾ ਹਾਜ਼ਮਾ ਸੈੱਟ ਨਹੀਂ, ਸੈੱਟ ਹੋਣਾ ਵੀਰ। ਜੀਰਾ ਪੀ ਗਏ ਜੀ।
ਅੱਗੇ ਹੋ ਜਾਓ ਜੀ, ਅੱਗੇ ਹੋ ਜਾਓ, ਅੱਗੇ।
ਆ ਜਾਓ, ਆ ਜਾਓ, ਆ ਜਾਓ। ਪੰਜਾਬ ਸੈੱਟ ਕਰਨੇ ਵਾਲਾ ਜਲਜੀਰਾ, ਠੰਡਾ ਠੰਡਾ ਜਲਜੀਰਾ। ਗਰਮਾ ਗਰਮ ਗੋਲਗੱਪੇ, ਭਰਵੇਂ ਗੋਲਗੱਪੇ, ਦਹੀਂ ਵਾਲੇ, ਦਹੀਂ ਵਾਲੇ, ਦਹੀਂ ਵਾਲੇ, ਦਹੀਂ ਵਾਲੇ, ਦਹੀਂ ਵਾਲੇ, ਦਹੀਂ ਵਾਲੇ ਅੱਗੇ ਜੀ। 4 ਨੰਬਰ ਤੇ ਦਹੀਂ ਵਾਲੇ ਆ ਜੀ, ਅੱਗੇ ਆ ਜਾਓ, ਅੱਗੇ। ਠੰਡਾ ਠੰਡਾ ਜਲਜੀਰਾ ਜੀ। ਸਾਧ ਸੰਗਤ ਜੀ, ਜਲਜੀਰਾ ਛਕ ਕੇ।
ਅੱਗੇ ਅੱਗੇ ਨੂੰ ਹੋ
ਪਾਣੀ ਵਾਲੇ ਵੀਰੋ, ਪਾਣੀ ਲੈ ਕੇ ਆਈ ਚਾਚਾ। ਠੰਡਾ ਠੰਡਾ ਜਲਜੀਰਾ। ਭਾਈ ਜਿਹਨੇ ਪਾਣੀ ਪਵਾਉਣਾ, ਪਿੱਛੇ ਲਿਆਓ ਭਾਂਡੇ। ਆ ਜਾਓ ਸਾਧ ਸੰਗਤ ਜੀ, ਆ ਜਾਓ। ਆ ਜਾਓ, ਆ ਜਾਓ, ਠੰਡਾ ਠੰਡਾ ਜਲਜੀਰਾ।
ਅੱਗੇ ਚਲੋ, ਅੱਗੇ।
ਗੋਲਗੱਪੇ ਛਕ ਕੇ ਸਾਧ ਸੰਗਤ ਜੀ, ਗੋਲਗੱਪੇ ਛਕ ਕੇ। ਠੰਡਾ ਠੰਡਾ ਸਾਧ ਸੰਗਤ ਜੀ, ਪਲੇਟਾਂ ਲੈ ਲਓ। ਪਲੇਟਾਂ ਲੈ ਕੇ ਅੱਗੇ ਆਈ ਚਲੋ ਜੀ। ਗੋਲਗੱਪੇ ਛਕ ਕੇ ਜੀ, ਪਲੇਟਾਂ ਲੈ ਲਓ, ਪਲੇਟਾਂ।
ਸਾਧ ਸੰਗਤ ਜੀ ਆ ਜਾਓ, ਠੰਡਾ ਠੰਡਾ ਜਲ ਜੀਰਾ, ਠੰਡਾ ਠੰਡਾ ਜਲ ਜੀਰਾ, ਗੋਲਗੱਪਿਆਂ ਦਾ ਲੰਗਰ ਛਕ ਕੇ ਜੀ। ਆ ਜਾਓ ਸਾਧ ਸੰਗਤ ਜੀ, ਆ ਜਾਓ। ਪਲੇਟਾਂ ਉੱਧਰੋਂ ਜਲ ਜੀਰੇ ਵਾਲੇ ਮੇਜ਼ ਤੋਂ ਲੈ ਕੇ ਜੀ, ਪਲੇਟਾਂ ਲੈ ਜਾਓ ਪਲੇਟਾਂ। ਆ ਜਾਓ ਸਾਧ ਸੰਗਤ ਜੀ, ਆ ਜਾਓ, ਠੰਡਾ ਠੰਡਾ ਜਲ ਜੀਰਾ, ਗੋਲਗੱਪੇ ਛਕ ਕੇ ਜੀ। ਜਿਨ੍ਹਾਂ ਨੇ ਗੋਲਗੱਪੇ ਛਕ ਲਏ ਵੀਰ, ਸਾਈਡ ਤੇ ਹੋਈ ਚਲੋ, ਇੱਕ ਜਗ੍ਹਾ ਇਕੱਠ ਨਾ ਕਰੋ।
ਆਏਂ ਕਰ, ਉਹ ਉਰੇ ਆ।
ਆਜੋ, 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 ਸਾਧ ਸੰਗਤ ਜੀ, ਆਜੋ। ਅੱਗੇ ਨੂੰ ਆਜੋ ਜੀ, ਅੱਗੇ ਖਾਲੀ ਪਿਆ ਸਾਰਾ। ਆਜੋ, ਆਜੋ, ਆਜੋ। ਇੱਕ ਜਗ੍ਹਾ ਇਕੱਠ ਨਾ ਕਰੋ, ਅੱਗੇ ਨੂੰ ਆਜੋ, ਅੱਗੇ ਜੀ, ਅੱਗੇ ਆਜੋ, ਅੱਗੇ ਆਜੋ। ਆਜੋ, ਆਜੋ, ਸਾਧ ਸੰਗਤ ਜੀ, ਆਜੋ। ਆਜੋ, ਅੱਗੇ ਨੂੰ ਆਜੋ, ਅੱਗੇ ਨੂੰ ਆਜੋ। ਸਾਧ ਸੰਗਤ ਜੀ, ਆਜੋ। ਠੰਡਾ ਠੰਡਾ ਜਲ ਜੀਰਾ ਛਕ ਕੇ ਜੀ। ਠੰਡਾ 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 ਜਲ ਜੀਰਾ। ਪੰਜਾਬ ਦਾ ਭਜਾਊ ਜਲ ਜੀਰਾ। ਜੀਰਾ ਜੀਰਾ ਭੁੰਨ ਕੇ ਪਾਇਆ ਜਲ ਜੀਰਾ। ਗੋਲਗੱਪੇ ਛਕ ਕੇ।
ਆਏਂ ਕਰ,
ਸਾਧ ਸੰਗਤ ਨੂੰ ਬੇਨਤੀ ਹੈ, ਅੱਗੇ ਅੱਗੇ ਆਈ ਚਲੋ, ਅੱਗੇ ਅੱਗੇ ਆਈ ਚਲੋ ਜੀ। ਸਾਧ ਸੰਗਤ ਨੂੰ ਬੇਨਤੀ ਹੈ, ਸਾਰੀ ਸਾਧ ਸੰਗਤ ਨੂੰ, ਜਿਨ੍ਹਾਂ ਨੇ ਗੋਲਗੱਪੇ ਛਕ ਲਏ ਵੀਰ, ਸਾਈਡ ਤੇ ਖੜ੍ਹ ਜਾਓ, ਇੱਕ ਜਗ੍ਹਾ ਇਕੱਠ ਨਾ ਕਰੋ। ਆ ਜਾਓ, ਆ ਜਾਓ ਸਾਧ ਸੰਗਤ ਜੀ। ਠੰਡਾ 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 ਜਲ ਜੀਰਾ, ਜਲ ਜੀਰਾ ਛਕ ਕੇ ਜੀ। ਭੁੰਨਿਆ ਹੋਇਆ ਜੀਰਾ ਪਾ ਕੇ ਸਾਧ ਸੰਗਤ ਜੀ, 36 ਤਰ੍ਹਾਂ ਦੇ ਮਸਾਲੇ ਪਾ ਕੇ ਤਿਆਰ ਕੀਤਾ।
ਆਜੋ ਵਾਹਿਗੁਰੂ ਸੰਗਤ ਜੀ, ਆਜੋ।
137 ਤਰ੍ਹਾਂ ਦੇ ਮਸਾਲੇ ਪਾ ਕੇ ਤਿਆਰ ਕੀਤਾ ਜਲ ਜੀਰਾ ਜੀ। ਜਲ ਜੀਰਾ, ਜਲ ਜੀਰਾ, ਜਲ ਜੀਰਾ ਜੀ। ਠੰਡਾ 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 ਜਲ ਜੀਰਾ, 137 ਪ੍ਰਕਾਰ ਦੇ ਮਸਾਲੇ ਪਾ ਕੇ ਤਿਆਰ ਕੀਤਾ। ਆ ਜਾਓ ਸਾਧ ਸੰਗਤ ਜੀ, ਆ ਜਾਓ। ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ ਜੀ। ਜਲ ਜੀਰਾ ਪੀ ਕੇ ਸਾਧ ਸੰਗਤ ਜੀ ਦਿਲ ਘਟਦਾ ਹੋਵੇ, ਤੇਜ਼ਾਬ ਬਣਿਆ ਹੋਵੇ, ਸਾਰਾ ਸੈੱਟ ਜੀ।
ਆ ਜਾਓ ਵੀਰੇ।
ਆ ਜਾਓ ਸਾਧ ਸੰਗਤ ਜੀ, ਆ ਜਾਓ।
ਗੋਲਗੱਪੇ ਛਕ ਕੇ ਸਾਧ ਸੰਗਤ ਜੀ, ਗੋਲਗੱਪੇ ਛਕ ਕੇ। ਕਾਹਲੀ ਨਾ ਕਰੋ ਵੀਰੇ, ਆਰਾਮ ਨਾਲ ਛਕੋ, ਆਰਾਮ ਨਾਲ। ਅੱਗੇ ਅੱਗੇ ਤੱਕ ਟੇਬਲ ਲੱਗੇ ਪਏ ਨੇ, ਆਰਾਮ ਨਾਲ ਵੀਰੇ, ਇੱਕ ਦੂਜੇ ਦੇ ਉੱਪਰ ਨਾ ਸਿੱਟੋ, ਆਰਾਮ ਨਾਲ ਛਕੋ ਵੀਰੇ। ਜਿਨ੍ਹਾਂ ਨੇ ਛਕ ਲਏ ਵੀਰੇ, ਕੌਲੀਆਂ ਉਰੇ ਟੱਪ ਟੋਕਰਿਆਂ 'ਚ ਪਾ ਕੇ ਜਾਓ ਜੀ। ਹੈਗਾ ਵੇ। ਸਾਧ ਸੰਗਤ ਜੀ, ਅੱਗੇ ਨੂੰ ਆਈ ਚਲੋ, ਬੱਚੇ ਅੱਗੇ ਨੂੰ ਆ ਜਾਓ। ਜਲ ਜੀਰਾ ਛਕ ਕੇ, ਜਲ ਜੀਰਾ ਛਕ ਕੇ ਜੀ। ਸਾਧ ਸੰਗਤ।
ਤੂੰ ਬੋਲਦਾ ਹੈ? ਫੜਾਇਓ ਉਹਨੂੰ।
ਬਾਈ ਨੇ
ਉਹ ਬੋਲੀ ਜਿਹੜਾ ਕੋ ਮਰਜ਼ੀ।
ਕਿਵੇਂ ਵੀਰੇ ਬੋਲਣਾ? ਬਾਬਾ ਜੀ ਦੇ ਨਾਲ ਵੀ ਲੰਗਰ। ਆਜੋ ਸੰਗਤ ਜੀ, ਆਜੋ ਵਾਹਿਗੁਰੂ ਜੀ, ਛਕ ਲਓ ਗੋਲ ਗੱਪੇ।
ਬਾਬਾ ਪਿਆਰਾ ਸਿੰਘ ਜੀ ਦੀ ਬਰਸੀ ਦੇ ਬਾਬਾ ਜੀ
ਬਾਬਾ ਪਿਆਰਾ ਸਿੰਘ ਜੀ ਦਾ ਲੰਗਰ ਚੱਲਦਾ ਝਾੜ ਹਰ ਸਾਲ ਦੀ ਤਰ੍ਹਾਂ NRI ਭਰਾਵਾਂ ਵੱਲੋਂ ਲੰਗਰ ਚੱਲ ਰਿਹਾ।
ਹਰ ਸਾਲ ਜੀ ਗੋਲ ਗੱਪਿਆਂ ਦਾ। ਜੀ ਗੋਲ ਗੱਪੇ ਛਕ ਕੇ। ਆਜੋ, ਆਜੋ, ਆਜੋ ਸਾਧ ਸੰਗਤ ਜੀ, ਗਰਮੀ ਬਹੁਤ ਆ।
ਆਜੋ ਵਾਹਿਗੁਰੂ।
ਪ੍ਰਕਾਰ ਦੇ ਮਸਾਲੇ ਪਾ ਕੇ ਤਿਆਰ ਕੀਤਾ ਜੀ, ਭੁੰਨਿਆ ਮਸਾਲਾ ਪਾ ਕੇ। ਸਾਧ ਸੰਗਤ ਜੀ।
ਆਜੋ ਵੀਰੇ, ਆਜੋ ਵੀਰੇ, ਛਕ ਲਓ।
ਡਿਊਟੀ ਲੱਗ।
ਆਜੋ ਵੀਰੇ, ਆਜੋ, ਛਕ ਲਓ ਗੋਲ ਗੱਪੇ ਦਾ ਲੰਗਰ। ਬਾਬਾ ਪਿਆਰਾ ਸਿੰਘ ਜੀ ਦਾ ਲੰਗਰ ਚੱਲ ਰਿਹਾ। ਆਜੋ ਸੰਗਤ ਜੀ, ਆਜੋ ਵਾਹਿਗੁਰੂ, ਛਕ ਲਓ ਗੋਲ ਗੱਪੇ ਦਾ ਲੰਗਰ। ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਲੰਗਰ ਚੱਲ ਰਿਹਾ ਜੀ। ਆਜੋ ਵਾਹਿਗੁਰੂ। ਆਜੋ ਵੀਰੇ, ਛਕ ਲਓ ਲੰਗਰ। ਬਾਬਾ ਆ, ਬਾਬਾ ਪਿਆਰਾ ਸਿੰਘ ਜੀ ਦਾ ਲੰਗਰ ਚੱਲ ਰਿਹਾ ਝਾੜ ਸਾਹਿਬ ਵਾਲੇ ਬਾਬਾ। ਵੀਰੇ ਰਹਿਣ ਦੇ ਯਾਰ, ਮਾਈਕ ਮੂਕ ਵਾਲਾ, ਤੂੰ ਏਦਾਂ ਹੀ ਬੋਲੀ ਜਾ। ਜੀ ਇਹਨਾਂ ਦਾ ਬੋਲ ਲੈ।
ਬੋਲੂਗਾ ਚਾਚਾ।
ਲੈ ਵੀਰੇ, ਮੈਂ ਬੋਲੀ ਆ ਜਾ। ਆ ਜਾ ਵੀਰੇ, ਆ ਜਾ ਯਾਰ, ਅੰਦਰ ਜਾ ਕੇ ਬੋਲਦਾ ਉਰੇ।
ਇੱਥੇ ਖੜ।
ਕੀ ਬੋਲਣਾ?
ਵੀਰ, ਬਾਈ ਪਰਨਾ ਬੰਨ੍ਹ ਲਵੇ, ਬਸ ਚਾਚਾ ਬੋਲ। ਇੱਥੇ ਖੜ ਜਾ।
ਵੱਧ ਬੋਲਣ ਉਰੇ ਕਿਤੇ ਸਾਲਾ ਕੰਪੀਟੀਸ਼ਨ ਜਿੱਤਣਾ। ਕੀ ਬੋਲਣਾ ਪਹਿਲਾਂ?
ਗੋਲਗੱਪਿਆਂ ਦਾ ਲੰਗਰ।
ਕਰਦਾ ਸ਼ੁਰੂ। ਆਜੋ ਵਾਹਿਗੁਰੂ ਜੀ, ਆਜੋ ਸੰਗਤ ਜੀ, ਛਕ ਲਓ ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ। ਧੰਨ ਧੰਨ ਬਾਬਾ ਪਿਆਰਾ ਸਿੰਘ ਜੀ ਮਹਾਂਪੁਰਸ਼ ਝਾੜ ਸਾਹਿਬ ਵਾਲਿਆਂ ਦਾ ਲੰਗਰ ਚੱਲ ਰਿਹਾ ਗੋਲ ਗੱਪਿਆਂ ਦਾ। ਝਾੜ ਸਾਹਿਬ ਵੱਲੋਂ ਤੇ NRI ਭਰਾਵਾਂ ਵੱਲੋਂ ਲੰਗਰ ਚੱਲ ਰਿਹਾ ਜੀ ਗੋਲ ਗੱਪਿਆਂ ਦਾ, ਜਲ ਜੀਰਾ ਗੋਲ ਗੱਪੇ ਛਕ ਲਓ ਵਾਹਿਗੁਰੂ ਜੀ।
ਰਸ਼ ਨਾ ਕਰੋ। ਸੰਗਤ ਨੂੰ ਬੇਨਤੀ ਆ, ਇੱਕ ਜਗ੍ਹਾ ਰਸ਼ ਨਾ ਕਰੋ, ਅੱਗੇ ਅੱਗੇ ਹੋਈ ਜਾਓ ਵਾਹਿਗੁਰੂ ਜੀ। ਅੱਗੇ ਵਾਧੂ ਸੇਵਾਦਾਰ ਖੜੇ ਆ ਜੀ, ਅੱਗੇ ਵਾਧੂ। ਇੱਕ ਜਗ੍ਹਾ ਰਸ਼ ਨਾ ਕਰੋ। ਸੰਗਤ ਨੂੰ ਬੇਨਤੀ ਆ, ਠੰਡਾ ਜਲ ਜੀਰਾ, ਗੋਲ ਗੱਪੇ ਛਕ ਕੇ ਵਾਹਿਗੁਰੂ ਜੀ।
ਆਜੋ ਸੰਗਤ ਜੀ, ਛਕ ਲਓ, ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ ਵਾਹਿਗੁਰੂ।
ਜਲ ਜੀਰਾ, ਗੋਲ ਗੱਪੇ, ਬਾਟੀਆਂ ਲੈ ਕੇ ਅੱਗੇ ਅੱਗੇ ਹੋਈ ਜਾਓ ਜੀ, ਇੱਕ ਜਗ੍ਹਾ ਰਸ਼ ਨਾ ਕਰੋ। ਆ ਬਰਫ਼ ਪਹੁੰਚਦੀ ਕਰ ਦਿਓ ਮਨਜੋਤ ਵੀਰੇ ਅੱਗੇ ਇੱਧਰ। ਮਨਜੋਤ ਬਾਈ ਵੀ ਅੱਜ ਹਾਈ ਕੋਰਟ ਤੋਂ ਸਪੈਸ਼ਲ ਆਇਆ ਹੋਇਆ ਸੇਵਾ ਕਰਨ। ਹਰਮਨ ਵੀਰ ਵੀ ਰੋਪੜ ਤੋਂ ਕੋਰਟ ਤੋਂ ਛੁੱਟੀ ਲੈ ਕੇ ਅੱਜ ਸਪੈਸ਼ਲ ਆਇਆ ਬਰਸੀ ਤੇ ਬਾਬਾ ਜੀ ਦੇ ਸੇਵਾ ਕਰਨ। ਸੇਵਾ ਵਿੱਚ ਮੇਵਾ ਵੀਰ, ਕਰ ਲੋ ਸੇਵਾ ਭਾਗਾਂ ਵਾਲਿਓ।
ਉਹ ਇੱਧਰ ਆਓ, ਇੱਧਰ ਗੋਲਗੱਪਾ ਇੱਧਰ।
ਹਿੰਦੀ ਵੀ ਬੋਲਦਾ ਵਿੱਚ। ਉੱਧਰ ਚੱਲੀਏ।
ਆਜੋ ਜੀ, ਆਜੋ ਵੀਰੇ, ਬਾਟੀਆਂ ਲੈ ਕੇ ਗਾਹਾਂ ਗਾਹਾਂ ਨੂੰ ਹੋਈ ਚੱਲੋ ਜੀ। ਅੱਗੇ ਨੂੰ ਹੋਈ ਚੱਲੋ ਜੀ ਬਾਟੀਆਂ ਲੈ ਕੇ। ਆਜੋ ਜੀ, ਆਜੋ, ਛਕ ਲਓ ਜੀ ਗੋਲ ਗੱਪੇ, ਠੰਡਾ ਜਲ ਜੀਰਾ। ਆਜੋ ਜੀ, ਆਜੋ ਜੀ, ਛਕ ਲਓ ਠੰਡਾ ਜਲ ਜੀਰਾ, ਗੋਲ ਗੱਪੇ। ਆਜੋ ਸਾਧ ਸੰਗਤ ਜੀ, ਆਜੋ ਜੀ। ਵੀਰੇ, ਬਾਟੀਆਂ ਲੈ ਕੇ ਗਾਹਾਂ ਗਾਹਾਂ ਨੂੰ ਹੋਈ ਚੱਲੋ ਜੀ। ਅੱਗੇ ਨੂੰ ਆਜੋ, ਅੱਗੇ ਬਾਟੀਆਂ ਲੈ ਕੇ।
ਪਾਣੀ ਪਾ ਦਿਓ।
ਖਾਲੀ ਖੜੇ ਆ।
ਪਾਣੀ ਪਾ ਦਿਓ।
ਵੀਰੇ, ਪਾਣੀ ਲੈ ਕੇ ਆਇਓ ਜੀ ਬਾਹਰ, ਪਾਣੀ ਪੂਰਾ ਕਰਿਓ। ਸੰਗਤ ਜੀ, ਛਕ ਲਓ ਜੀ ਗੋਲ ਗੱਪੇ, ਠੰਡਾ ਜਲ ਜੀਰਾ। ਆਜੋ ਸਾਧ ਸੰਗਤ ਜੀ, ਆਜੋ, ਛਕ ਲਓ ਜੀ। ਵੀਰੇ, ਬਾਟੀਆਂ ਲੈ ਕੇ ਗਾਹਾਂ ਨੂੰ ਆਈ ਚੱਲੋ ਜੀ, ਅੱਗੇ ਅੱਗੇ ਨੂੰ। ਇੱਧਰ ਅੱਗੇ ਸੇਵਾਦਾਰ ਬੈਠੇ ਖੜੇ ਨੇ ਜੀ। ਆਜੋ ਸਾਧ ਸੰਗਤ ਜੀ, ਆਜੋ ਜੀ। ਠੰਡੇ ਜਲ ਜੀਰੇ ਦੀ ਛਬੀਲ, ਗੋਲ ਗੱਪੇ। ਆਜੋ ਸਾਧ ਸੰਗਤ ਜੀ, ਆਜੋ। ਆ ਵੀਰੇ, ਬਾਟੀਆਂ ਲੈ ਕੇ ਅੱਗੇ ਨੂੰ ਆਈ ਚੱਲੋ ਜੀ ਗਾਹਾਂ ਨੂੰ। ਅੱਗੇ ਸੇਵਾਦਾਰ ਵਿਹਲੇ ਖੜੇ ਆ, ਅੱਗੇ ਨੂੰ ਆਜੋ ਬਾਟੀਆਂ ਲੈ ਕੇ। ਇੱਧਰ ਖੜੇ ਆ ਸੇਵਾਦਾਰ। ਆਜੋ ਜੀ, ਆਜੋ, ਗਾਹਾਂ ਨੂੰ ਆਜੋ ਜੀ, ਬਾਟੀਆਂ ਲੈ ਕੇ ਅੱਗੇ ਨੂੰ ਆਜੋ। ਅੱਗੇ ਸੇਵਾਦਾਰ ਵਿਹਲੇ ਹੀ ਖੜੇ ਆ ਜੀ। ਆਜੋ ਸਾਧ ਸੰਗਤ ਜੀ, ਅੱਗੇ ਨੂੰ ਆਜੋ ਜੀ, ਗਾਹਾਂ ਨੂੰ ਆਈ ਚੱਲੋ ਜੀ ਬਾਟੀਆਂ ਲੈ ਕੇ। ਇੱਧਰ ਖੜੇ ਸੇਵਾਦਾਰ ਵਿਹਲੇ ਹੀ। ਠੰਡੇ ਜਲ ਜੀਰੇ ਦੀ ਛਬੀਲ, ਗੋਲ ਗੱਪੇ ਦਾ ਲੰਗਰ ਛਕ ਲਓ। ਆਜੋ ਸਾਧ ਸੰਗਤ ਜੀ, ਆਜੋ, ਛਕ ਲਓ ਜੀ ਲੰਗਰ।
ਪਾਣੀ ਓਏ।
ਸੇਵਾਦਾਰ ਵੀਰਾਂ ਨੂੰ ਬੇਨਤੀ ਆ, ਆ ਜੂਠੇ ਬਰਤਨ ਚੱਕੋ ਜੀ ਅੱਗੇ। ਆਇਓ, ਸੇਵਾਦਾਰ ਵੀਰਾਂ ਨੂੰ ਬੇਨਤੀ ਆ, ਜੂਠੇ ਬਰਤਨ ਚੱਕ ਲਓ ਜੀ ਅੱਗੇ। ਛਕ ਲਓ ਸਾਧ ਸੰਗਤ ਜੀ, ਗੋਲ ਗੱਪੇ, ਠੰਡੇ ਜੀ ਛਬੀਲ। ਆਇਓ ਸਾਧ ਸੰਗਤ ਜੀ, ਆਇਓ, ਛਕ ਲਓ ਜੀ। ਆ ਵੀਰੇ, ਬਾਟੀਆਂ ਲੈ ਕੇ ਗਾਹਾਂ ਨੂੰ ਆ ਜਾਓ ਜੀ, ਇੱਧਰਲੀ ਸਾਈਡ ਸੇਵਾਦਾਰ ਵਿਹਲੇ ਖੜੇ ਆ। ਆਇਓ ਜੀ, ਗਾਹਾਂ ਨੂੰ ਆਈ ਚਲੋ ਬਾਟੀਆਂ ਲੈ ਕੇ। ਸੰਗਤ ਨੂੰ ਬੇਨਤੀ ਆ ਜੀ, ਬਾਟੀਆਂ ਲੈ ਕੇ ਗਾਹਾਂ ਨੂੰ ਆਈ ਚੱਲੋ।
ਆਜੋ ਵਾਹਿਗੁਰੂ ਸੰਗਤ ਜੀ, ਛਕ ਲਓ ਗੋਲਗੱਪੇ।
ਸੇਵਾਦਾਰ ਵਿਹਲੇ ਖੜੇ ਆ। ਇੱਧਰ ਨੂੰ ਆ ਜਾਓ ਬਾਟੀਆਂ ਲੈ ਕੇ ਜੀ।
ਆਜੋ ਮਹਾਰਾਜ।
ਆਜੋ, ਇੱਧਰ ਨੂੰ ਆਜੋ ਜੀ ਬਾਟੀਆਂ ਲੈ ਕੇ।
ਆਜੋ, ਆਜੋ ਬਾਬਾ ਜੀ, ਆਜੋ ਵੀਰ ਜੀ, ਆਜੋ ਭੈਣ ਜੀ, ਛਕ ਲਓ ਗੋਲਗੱਪੇ। ਆਜਾ ਬਾਬਾ ਜੀ, ਆਜੋ, ਆਜੋ।
ਜੇਬ ਕਤਰਿਆਂ ਤੋਂ ਬਚ ਕੇ ਅਰਬੀ ਦੇ।
ਆਜੋ ਵਾਹਿਗੁਰੂ ਸੰਗਤ ਜੀ, ਆਜੋ।
ਕਿੱਥੇ ਚਲੇ ਸੀ?
ਵਾਹਿਗੁਰੂ ਜੀ ਆਜੋ।
ਆਜਾ, ਆਜਾ, ਆਜਾ।
ਆਜਾ ਭੈਣੇ, ਆਜਾ ਬਾਬੇ, ਆਜਾ।
ਇੱਧਰ ਯਾਰ। ਆਜੋ।
ਆਜਾ ਅੱਗੇ।
ਲਿਆ ਵਾ।
ਆਜੋ, ਆਜੋ ਭੈਣੇ। ਅੱਗੇ ਆਜੋ ਜੀ, ਅੱਗੇ ਆਜੋ। ਵਾਹਿਗੁਰੂ ਸੰਗਤ ਜੀ, ਛਕ ਲਓ ਗੋਲਗੱਪੇ। ਆਜੋ, ਆਜੋ ਭੈਣੇ।
ਆਜੋ।
ਆਜੋ ਵੀਰ ਭਰਾਵੋ, ਆਜੋ, ਆਜੋ, ਛਕ ਲਓ।
ਗੋਲ ਗੱਪਿਆਂ ਦਾ ਲੰਗਰ, ਠੰਡੇ ਜਲ ਜੀਰੇ ਦੀ ਛਬੀਲ। ਆਵੋ ਸਾਧ ਸੰਗਤ ਜੀ, ਆਜੋ, ਛਕ ਲਓ ਜੀ ਲੰਗਰ। ਗਿਆਨੀ ਜੀ ਨੂੰ ਬੇਨਤੀ ਹੈ, ਪਾਣੀ ਪੂਰਾ ਕਰ ਦਿੰਦੇ ਹਜ਼ਾਰ ਵੀ।
ਆ ਇੱਥੋਂ ਲੈ ਲਾ। ਉਹ ਕਿੱਥੇ ਗਈਆਂ?
ਭਾਈ ਗਿਆਨੀ ਜੀ ਦੀ ਸੇਵਾ ਨੂੰ, ਗਿਆਨੀ ਜੀ ਦੀ।
ਆਜੋ ਵੀਰੇ, ਆਜੋ, ਛਕ ਲਓ। ਆਜੋ ਬਾਬਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਜੋ ਭਰਾਵਾ।
ਅੱਜ ਬਾਬਾ ਜੀ ਦੀ
ਆਜੋ ਵੀਰੇ, ਛਕ ਲਓ ਗੋਲਗੱਪੇ। ਆਜੋ ਮਾਤਾ ਜੀ।
ਦੁਬਾਰਾ ਰਿਪੀਟ ਕਰ ਦਿਓ।
ਪੰਜ ਸੱਤ ਦੇ ਬੋਲਦੇ ਉਰੇ ਕਿਹੜਾ ਦੇਖਣੀ ਹੈ ਸਾਡੇ ਵਰਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਜੋ ਭੈਣੇ, ਇੱਧਰ ਨੂੰ ਆਜੋ ਬਾਬਾ ਜੀ।
ਅੱਜ ਬਾਬਾ ਜੀ ਦੀ 60ਵੀਂ ਬਰਸੀ ਮਨਾਉਂਦੀਆਂ ਹੋਈਆਂ ਸਾਰੀਆਂ ਸੰਗਤਾਂ, ਇਲਾਕੇ ਤੋਂ ਸੰਗਤਾਂ ਅੱਜ ਬਾਬਾ ਜੀ ਦੇ ਗੁਰੂ ਧਾਮਾਂ ਹੋਣ ਲਈ ਪਹੁੰਚੀਆਂ ਨੇ।
ਆਜੋ ਭਰਾ ਜੀ। ਆਜਾ ਮਾਤਾ। ਆਜਾ ਭੈਣੇ, ਛਕ ਲੈ ਗੋਲਗੱਪੇ ਠੰਡੇ ਠੰਡਾ ਜਲ ਜੀਰੇ ਵਾਲਾ ਗੋਲਗੱਪਾ ਛਕ ਲਾ। ਆਜਾ ਬੇਬੇ।
ਸੇਵਾਦਾਰਾਂ ਦੇ ਲੰਗਰ ਲਗਾਏ ਗਏ ਅਤੇ ਸੰਗਤਾਂ ਬੜੇ ਧੂਮ-ਧਾਮ ਨਾਲ ਪਹੁੰਚੀਆਂ।
ਆਜਾ ਮਾਤਾ।
ਸੇਵਾਦਾਰਾਂ ਨੇ ਸੇਵਾ ਵੀ ਬਹੁਤ ਕੀਤੀ ਹੈ ਤੇ ਅੱਜ ਗਰਮੀ ਵੀ ਬਹੁਤ ਸੀ ਤੇ ਸੰਗਤਾਂ ਬਹੁਤ ਤਾਦਾਦ ਵਿੱਚ ਜ਼ਿਆਦਾ ਪਹੁੰਚੀਆਂ ਤੇ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਆਜਾ ਭੈਣੇ, ਆਜਾ ਮਾਤਾ ਤੂੰ ਵੀ। ਆਜਾ ਵੀਰੇ। ਆਜਾ ਭੈਣੇ। ਆਜੋ ਭੈਣੇ, ਆਜੋ ਮਾਤਾ ਜੀ।
ਜੋ ਕਿ ਅਸੀਂ ਪਿਛਲੇ 15 ਕੁ ਸਾਲਾਂ ਤੋਂ ਇਹ ਗੋਲ ਗੱਪਿਆਂ ਦਾ ਲੰਗਰ ਲਾ ਰਹੇ ਹਾਂ।
ਆਜੋ ਭਰਾ ਜੀ, ਆਜੋ ਵੀਰੇ।
NRI ਭਰਾਵਾਂ ਦਾ ਵੱਡਾ ਸਹਿਯੋਗ ਆ ਇਲਾਕੇ ਦਾ, ਪਿੰਡ ਦੇ ਸਮੂਹ ਨਗਰ
ਆਜਾ ਭਰਾ, ਇੱਦਾਂ ਹੀ ਛਕ ਲਾ ਯਾਰ। ਆਜਾ ਵੀਰੇ, ਆ ਬਾਬਾ ਜੀ ਬਾਟੀਆਂ ਦੇ ਦੇ ਇਹਨਾਂ ਨੂੰ ਵੀਰਾਂ ਨੂੰ।
ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਅੱਛਾ, ਅੱਛਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਬਈ, ਹੌਲੀ ਹੌਲੀ ਕੱਢ ਲਓ ਗੱਡੀਆਂ ਗਾਹਾਂ ਨੂੰ। ਜਾਮ ਨਾ ਲਓ। ਸੰਗਤ ਨੂੰ ਬੇਨਤੀ ਹੈ, ਕੌਲੀਆਂ ਲੈ ਕੇ ਅੱਗੇ ਨੂੰ ਆ ਜਾਓ, ਅੱਗੇ ਸੇਵਾਦਾਰ ਵਿਹਲੇ ਖੜੇ ਆ ਜੀ। ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ, ਕੌਲੀਆਂ ਲੈ ਕੇ। ਆਹ ਗਾਹਾਂ ਨੂੰ ਆ ਜਾਓ ਕੌਲੀਆਂ ਲੈ ਕੇ। ਗਿਆਨੀ ਜੀ, ਆ ਜਾਓ, ਗਾਹਾਂ ਨੂੰ ਆ ਜਾਓ ਜੀ ਕੌਲੀਆਂ ਲੈ ਕੇ। ਆਜੋ ਗਾਹਾਂ ਨੂੰ ਆ ਜਾਓ ਕੌਲੀਆਂ ਲੈ ਕੇ ਜੀ, ਗਾਹਾਂ ਸੇਵਾਦਾਰ ਵਿਹਲੇ ਖੜੇ ਆ, ਆ ਜਾਓ ਇੱਧਰ ਨੂੰ ਅੱਗੇ ਆਜੋ ਭਾਈ, ਅੱਗੇ ਨੂੰ ਆਜੋ। ਭਾਈ, ਫੋਨ ਉਹ ਬਚਾ ਕੇ ਰੱਖੀ ਜੀ ਆਪਣੇ ਮੋਬਾਈਲ ਵਧੀਆ। ਸੰਗਤ ਨੂੰ ਬੇਨਤੀ ਹੈ ਜੀ, ਆਪਣੇ ਮੋਬਾਈਲ ਬਚਾ ਕੇ ਰੱਖੋ। ਗੋਲ ਗੱਪੇ ਬਹੁਤ ਕਰਦੇ ਆ ਜੀ ਉਰੇ।
ਭਾਈ ਜੀ, ਅੱਗੇ ਚੱਲ ਜਾਓ, ਅੱਗੇ ਵੀਰੇ, ਅੱਗੇ ਖਾਲੀ ਖੜੇ ਆ। ਅੱਗੇ ਚੱਲ ਜਾਓ ਜੀ, ਅੱਗੇ ਖਾਲੀ ਖੜੇ ਮੁੰਡੇ ਸਾਰੇ।
ਸਾਡੇ ਜੱਗਾ ਜੀ ਪਹੁੰਚ ਚੁੱਕੇ ਨੇ।
ਚਲੋ ਹੌਲੀ ਹੌਲੀ ਅੱਗੇ ਲੈ।
ਸੰਗਤ ਜੀ, ਬਾਟੀਆਂ ਲੈ ਕੇ ਗਾਹਾਂ ਨੂੰ ਆਈ ਚੱਲੋ ਜੀ।
ਅੱਗੇ ਕਾਊਂਟਰ ਖਾਲੀ ਆ ਜੀ, ਅੱਗੇ ਹੋ ਜਾਓ ਜੀ ਹੁਣ।